ਇਹ ਦੁੱਖ ਭਾਵੇਂ ਆਏ ਅੱਜ ਸਾਡੇ ਹਿੱਸੇ ਨੀ। ਉਹ ਸਰਦਾਰ, ਇਹ ਦੁੱਖ ਭਾਵੇਂ ਆਏ ਅੱਜ ਸਾਡੇ ਹਿੱਸੇ ਨੀ। ਕੋਠੇ ਅਸਮਾਨਾਂ ਜਾ ਕੇ ਝੰਡੇ ਗੱਡਦੇ।
ਜਿਹੜਾ ਮੈਂ ਦੋ ਨਾਅਰੇ ਲਾਉਂਗਾ, ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ।
ਧੰਨ ਨਾਨਕ ਤੇਰੀ ਵੱਡੀ ਕਮਾਈ, ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਦੀ ਕਿਰਪਾ ਦਾ ਸਦਕਾ। ਇਹ ਸੰਗਤਾਂ ਕਿੱਥੋਂ ਆਈਆਂ ਜੀ? ਵਾਹਿਗੁਰੂ ਜੀ। ਧੰਨ ਗੁਰੂ ਨਾਨਕ ਤੇਰੀ ਵੱਡੀ ਕਮਾਈ, ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਦਾ ਲੰਗਰ ਅਟੁੱਟ ਵਰਤ ਰਿਹਾ। ਉਹ ਸੂਰਜ ਥੋੜ੍ਹਾ ਜਿਹਾ ਕਾਊਂਟਰ ਦਾ ਰਸਤਾ ਛੱਡ ਦਿਓ, ਇਹ ਬੇਨਤੀ ਪ੍ਰਵਾਨ ਕਰੋ ਜੀ। ਤੇ ਇੰਨੀਆਂ ਬੇਨਤੀਆਂ ਪ੍ਰਵਾਨ ਕਰੋ, ਧੰਨਵਾਦੀ ਵੀਰਾਂ ਦੇ। ਸਤਿਗੁਰੂ ਮਹਾਰਾਜ ਦੀ ਕਿਰਪਾ ਦਾ ਸਦਕਾ ਲੰਗਰ ਅਟੁੱਟ ਵਰਤ ਰਿਹਾ। ਜਿਸ ਵਿੱਚ ਮਿੱਸੇ ਪ੍ਰਸ਼ਾਦੇ, ਮਿੱਸੇ ਪ੍ਰਸ਼ਾਦੇ, ਸਰ੍ਹੋਂ ਦਾ ਸਾਗ, ਦੇਸੀ ਘਿਓ ਪਾ ਕੇ ਜੀ। ਧੰਨ ਗੁਰੂ ਨਾਨਕ ਤੇਰੀ ਵੱਡੀ ਕਮਾਈ, ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਦੀ ਕਿਰਪਾ ਦਾ ਸਦਕਾ।
ਲਾਈਨ ਦੇ ਹਿਸਾਬ ਨਾਲ ਚੱਲਣਾ ਚਾਹੀਦਾ।
ਰੁਪਏ ਜਸਮਨ ਸਿੰਘ ਵਾਸੀ ਦਿੱਲੀ 403।
ਧਿਆਨ ਨਾਲ, ਤੁਹਾਡੇ ਵਾਸਤੇ ਇਹ ਗੱਲ ਇਹ। ਪਿਆਰਿਓ, ਪਰਸੋਂ
11 ਵਜੇ ਨਾਂ ਲਿਖਾਇਆ ਕੇ 4 ਵਜੇ ਟਾਈਮ ਦਿੰਦੇ, ਉਹ ਵੀ ਉੱਥੇ ਜਾ ਕੇ ਮੈਂ ਬੋਲ ਕੇ, ਮੈਂ ਯਾਰ ਕਾਰਨ ਤਾਂ ਦੱਸ ਦਿਓ ਕੀ ਆ, ਬੁਲਾਉਂਦੇ ਕਿਉਂ ਨਹੀਂ? ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ, ਇੱਥੇ 29 30 ਜਥੇਬੰਦੀਆਂ ਨੇ।
ਦੋਸਤੋ,
ਤਮਾਸ਼ਬੀਨ ਬਣ ਕੇ ਘਰਾਂ ਨੂੰ ਮੁੜ ਗਏ। ਜਿਸ ਤਰੀਕੇ ਦੇ ਨਾਲ ਮੇਰੇ ਕੁਝ ਵੀਰ, ਰਾਤ ਸਾਡੀ ਪਹਿਰੇ ਤੇ ਡਿਊਟੀ ਸੀ, ਬੜਾ ਦੁੱਖ ਹੁੰਦਾ, ਸ਼ਾਇਦ ਮੇਰੇ ਕੁਝ ਨੌਜਵਾਨਾਂ ਵੀਰਾਂ ਨੂੰ ਦੁੱਖ ਲੱਗੇਗਾ। ਰਾਤ ਨੂੰ ਡੀਜੇ ਲਾ ਲਾ ਕੇ ਭੰਗੜਾ ਪਾਉਂਦੇ ਆ, ਟਰੈਕਟਰਾਂ ਦੇ ਉੱਤੇ ਡੈਕ ਲਾ ਲਾ ਕੇ ਆਉਂਦੇ ਆ। ਉਹ ਯਾਰੋ, ਆਪਾਂ ਇੱਥੇ ਮਾਮੇ ਦੇ ਵਿਆਹ ਵਿੱਚ ਨਹੀਂ ਆਏ, ਅਸੀਂ ਲੜਾਈ ਲੜਨ ਆਏ ਆ। ਇਹ ਸਾਡੀ ਲੜਾਈ ਇਸ ਵੇਲੇ ਹਿਟਲਰ ਸ਼ਾਹੀ ਦੀ ਲੜਾਈ ਬਣ ਚੁੱਕੀ ਆ। ਇਹ ਲੜਾਈ ਸਾਡੇ ਆਪਣੀ ਮਨੁੱਖਤਾ ਨੂੰ ਬਚਾਉਣ ਦੀ ਲੜਾਈ ਬਣ ਚੁੱਕੀ ਆ। ਦੇਸ਼ ਨੂੰ ਕਾਲੇ ਅੰਗਰੇਜ਼ਾਂ ਤੋਂ ਬਾਹਰ ਕੱਢਣ ਦੀ ਲੜਾਈ ਬਣ ਚੁੱਕੀ ਆ। ਜਦੋਂ ਸਾਡੀ ਐਮਐਸਪੀ ਜਾਰੀ ਸੀ, ਉਦੋਂ ਸਾਡੇ ਕਿਸਾਨਾਂ ਦੇ ਹਾਲਾਤ ਕੋਈ ਬਹੁਤੀ ਚੰਗੀ ਨਹੀਂ ਸੀ। ਅਸੀਂ ਉਦੋਂ ਵੀ ਖੁਦਕੁਸ਼ੀਆਂ ਕਰਦੇ ਸੀਗੇ। ਮੰਨ ਵੀ ਲਈਏ ਵੀ ਸਾਡੀ ਇਹ ਐਮਐਸਪੀ ਜਾਂ ਸਾਡੀਆਂ ਮੰਗਾਂ ਮੰਨ ਹੋ ਜਾਂਦੀਆਂ ਤੇ ਆਪਣੀ ਕਿਸਾਨੀ ਦੀ ਲੜਾਈ ਜਿਹੜੀ ਆ ਉਹ
ਵੀ ਕਿਸਾਨ ਜਥੇਬੰਦੀਆਂ ਦੇ ਲੀਡਰ ਸਰਕਾਰ ਨੂੰ ਸਥਾਨ ਦੱਸਣ ਤੇ ਮੀਟਿੰਗ ਦਾ ਸਮਾਂ ਦੱਸਣ। ਵਾਰ-ਵਾਰ ਚਿੱਠੀ ਆਉਂਦੀ ਰਹੀ। ਇਹਨਾਂ ਦੇ ਸਰਕਾਰ ਚਲਾਉਣ ਦੇ ਪ੍ਰਿੰਸੀਪਲ ਸਕੱਤਰਾਂ ਨੂੰ, ਇਹਨਾਂ ਨੂੰ ਭੁਲੇਖਾ ਸੀ ਵੀ ਇਹ ਕਿਸਾਨ ਲੀਡਰ ਘੱਟ ਪੜ੍ਹੇ ਨੇ, ਇਹਨਾਂ ਨੂੰ ਗਿਆਨ ਘੱਟ ਹੈ। ਜਦੋਂ ਸਰਦਾਰ ਬਲਬੀਰ ਸਿੰਘ ਰਾਜੇਵਾਲ ਨੇ ਮੀਟਿੰਗ ਦਾ ਸਮਾਂ ਦਿੱਤਾ, ਫੈਸਲਾ ਹੋਇਆ, ਚਿੱਠੀ ਲਿਖੀ, ਤੇ ਉਹ ਚਿੱਠੀ ਦਾ ਤੇ ਮੀਟਿੰਗ ਦੇਣ ਦਾ ਨਾ ਇਹਨਾਂ ਦੇ ਬੁੱਧੀਜੀਵੀਆਂ ਨੂੰ ਤੇ ਨਾ ਇਹਨਾਂ ਦੇ ਮੰਤਰੀਆਂ ਨੂੰ ਤੇ ਨਾ ਇਹਨਾਂ ਦੀ ਸਰਕਾਰ ਨੂੰ ਰਾਹ ਨਹੀਂ ਥਿਆਇਆ ਵੀ ਹੁਣ ਕਿਹੜੇ ਤਰੀਕੇ ਨਾਲ ਮੀਟਿੰਗ ਸੱਦੀਏ, ਰਾਹ ਨਹੀਂ ਥਿਆਇਆ। ਕੱਲ੍ਹ ਭਾਰਤ ਦੇ ਲੋਕਾਂ ਨੇ, ਭਾਰਤ ਦੇ ਕਿਸਾਨਾਂ ਨੇ ਚਾਰ ਵੱਡੀਆਂ ਜੇ ਕਹਿ ਦਈਏ ਆ ਜ਼ਮੀਨ ਦੇ ਅੰਦੋਲਨ ਲੜੇ ਨੇ ਤੇ ਫੇਰ ਅਸੀਂ ਜ਼ਮੀਨ ਦੇ ਮਾਲਕ ਬਣਿਆਂਗੇ। ਇਹ ਤੈਨੂੰ ਭੁਲੇਖਾ ਹੈ। ਸਾਡੀਆਂ ਟੱਕਰਾਂ ਪਹਿਲੀ ਵਾਰ ਨਹੀਂ ਓਏ, ਸਾਡੀ ਟੱਕਰ, ਮੈਂ ਆਮ ਮੁਸਲਮਾਨਾਂ ਨੂੰ ਨਹੀਂ ਕਹਿੰਦਾ ਕਿ ਤੈਨੂੰ ਗੱਲ ਭੁਲੇਖਾ ਰਹਿ ਜੇ, ਸਾਡੀ ਟੱਕਰ ਮੁਸਲਮਾਨ ਸਾਮਰਾਜ ਨਾਲ ਰਹੀ, ਅਸੀਂ ਜਿੱਤੇ, ਮੁਸਲਮਾਨ ਸਾਮਰਾਜ ਹਾਰਿਆ। ਜਦੋਂ ਸਾਡੇ ਗੁਰੂ ਕਹਿੰਦੇ ਜਬਰਨਾਮਾ ਲਿਖਿਆ, ਉਹ ਹਾਰਿਆ ਤੇ ਅਸੀਂ ਜਿੱਤੇ। ਸਾਡੀ ਟੱਕਰ ਅੰਗਰੇਜ਼ ਸਾਮਰਾਜ ਨਾਲ ਰਹੀ। ਜਿਹੜੇ ਲੋਕ ਕਹਿੰਦੇ ਸੀਗੇ ਉਹਨਾਂ ਦਾ ਰਾਜ ਦੇ ਵਿੱਚ ਦਿਨ ਨਹੀਂ ਛਿਪਦਾ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੁਹਾਡਾ ਆਸ਼ੀਰਵਾਦ ਹੋਏ ਤੇ ਕੱਲ੍ਹ ਨੂੰ ਇੱਕ ਵਾਰੀ ਫੇਰ ਸਰਕਾਰ ਨੂੰ ਹਰਾਵਾਂਗੇ। ਸਾਨੂੰ ਇਸ ਗੱਲ ਦਾ ਅਹਿਸਾਸ ਹੈ ਵੀ ਆਪਾਂ ਸਾਰੇ ਇਕੱਲੇ ਨਹੀਂ, ਸਾਰੀ ਦੁਨੀਆ ਇਸ ਅੰਦੋਲਨ ਨੂੰ ਦੇਖ ਰਹੀ ਹੈ। ਇੱਕ ਨਿਵੇਕਲੀ ਕਿਸਮ ਦਾ ਅੰਦੋਲਨ ਜਿਹੜਾ ਇਤਿਹਾਸ ਵਿੱਚ ਇੰਨਾ ਲੰਮਾ ਸਮਾਂ ਬਿਨਾਂ ਫੁੱਲ ਤੋੜੇ ਸ਼ਾਂਤਮਈ ਆਪਣੇ ਸਰੀਰ ਤੇ ਕਸ਼ਟ ਝੱਲ ਕੇ ਚੱਲ ਰਿਹਾ ਹੈ। ਅੱਜ ਸਰਕਾਰ ਨੇ ਜੋ ਕੁਝ ਕਹਿਣਾ ਸੀ ਹੁਣ ਤੱਕ, ਜੋ ਉਲਟਾ ਸਿੱਧਾ ਤੁਹਾਡੇ ਬਾਰੇ ਬੋਲਣਾ ਸੀ ਬੋਲ ਲਿਆ, ਤੇ ਉਹ ਘਬਰਾਏ ਹੋਏ ਨੇ, ਬੁਖਲਾਏ ਹੋਏ ਨੇ, ਉਖੜੇ ਹੋਏ ਨੇ। ਉਹਨਾਂ ਨੂੰ ਇਹ ਵੀ ਸਮਝ ਹੈ ਵੀ ਹੁਣ ਅਸੀਂ ਜੋ ਮਰਜ਼ੀ ਆਖੀਏ, ਆਮ ਲੋਕਾਂ ਤੇ ਉਹਦਾ ਕੋਈ ਅਸਰ ਨਹੀਂ। ਤੁਹਾਨੂੰ ਵੱਖਵਾਦੀ ਕਹਿ ਕੇ ਦੇਖ ਲਿਆ, ਅੱਤਵਾਦੀ ਕਹਿ ਕੇ ਦੇਖ ਲਿਆ, ਇਹ ਸਿਰਫ ਪੰਜਾਬੀਆਂ ਦਾ ਅੰਦੋਲਨ ਕਹਿ ਕੇ ਦੇਖ ਲਿਆ, ਸਿੱਖਾਂ ਦਾ ਅੰਦੋਲਨ ਕਹਿ ਕੇ ਦੇਖ ਲਿਆ। ਜਿਸ ਤਰ੍ਹਾਂ ਘੁੱਟ ਕੇ ਜੱਫੀ ਹਰਿਆਣੇ ਤੇ ਪੰਜਾਬ ਨੇ ਪਾਈ, ਉਹਦੀ ਮਿਸਾਲ ਵੀ ਤੁਸੀਂ ਵੇਖ ਲਈ, ਕਿਵੇਂ ਹਰਿਆਣੇ ਦੇ ਮੁੱਖ ਮੰਤਰੀ ਨੂੰ ਭਾਜੜਾਂ ਤੁਸੀਂ ਪਾਈਆਂ, ਸਾਡੇ ਹਰਿਆਣੇ ਦੇ ਭਰਾਵਾਂ ਨੇ ਪਾਈਆਂ।
ਸਾਡੀ ਇਹ ਕਿਸਾਨੀ ਦੀ ਗਲਵੱਕੜੀ ਤੋੜਨ ਦੀ ਪੂਰੀ ਟਿੱਲ ਲਾਈ ਸਰਕਾਰ ਨੇ, ਪਰ ਉੱਤਰਾਖੰਡ ਤੋਂ ਸਾਡੇ ਭਰਾ ਡਾਂਗਾਂ ਖਾਂਦੇ, ਪਾਣੀ ਦੀਆਂ ਬੁਛਾੜਾਂ ਸਹਿ ਕੇ ਫਿਰ ਵੀ ਗਾਜ਼ੀਪੁਰ ਬਾਰਡਰ ਉੱਤੇ ਹਜ਼ਾਰਾਂ ਦੀ ਤਾਦਾਦ ਵਿੱਚ ਪਹੁੰਚੇ। ਇਹ ਕੋਈ ਛੋਟੀ ਗੱਲ ਨਹੀਂ ਕੋਈ ਮਹਾਰਾਸ਼ਟਰ ਤੋਂ 2000 ਕਿਸਾਨ ਪੈਦਲ ਚੱਲ ਕੇ ਜੈਪੁਰ ਰੋਡ ਤੇ ਆ ਕੇ ਧਰਨੇ ਵਿੱਚ ਸ਼ਾਮਲ ਹੋ ਗਿਆ। ਇਹ ਕੋਈ ਛੋਟੀ ਗੱਲ ਨਹੀਂ ਕੋਈ 1000 1500 ਕਿਲੋਮੀਟਰ ਦਾ ਸਫ਼ਰ ਕਰਕੇ ਮੱਧ ਪ੍ਰਦੇਸ਼ ਦੇ ਕਿਸਾਨਾਂ ਨੇ ਪਲਵਲ ਆ ਕੇ ਮੋਰਚਾ ਸੰਭਾਲ ਲਿਆ। ਅੱਜ ਇਹ ਮੋਰਚਾ ਸਿਰਫ ਪੰਜਾਬ ਹਰਿਆਣੇ ਦੀਆਂ ਹੱਦਾਂ ਤੱਕ ਸੀਮਤ ਨਹੀਂ, ਇਹਦੇ ਵਿੱਚ ਪੰਜਾਬ ਹਰਿਆਣੇ ਦੇ ਨਾਲ ਰਾਜਸਥਾਨ, ਯੂਪੀ, ਉੱਤਰਾਖੰਡ, ਇੱਥੇ ਹੀ ਨਹੀਂ, ਅੱਜ ਦੇਸ਼ ਦੇ ਚਾਰ ਵੱਡੇ ਸ਼ਹਿਰਾਂ ਵਿੱਚ ਬਹੁਤ ਵੱਡੀਆਂ ਵੱਡੀਆਂ ਰੈਲੀਆਂ ਹੋ ਰਹੀਆਂ। ਤੁਹਾਡੇ ਹੱਕ ਵਿੱਚ ਹੈਦਰਾਬਾਦ 'ਚ ਰੈਲੀ ਹੋ ਰਹੀ ਹੈ। ਤੁਹਾਡੇ ਹੱਕ ਵਿੱਚ ਅੱਜ ਕਰਨਾਟਕ ਦੀ ਵਿਧਾਨ ਸਭਾ
ਇੱਕ ਚਾਰ ਕਿਸ਼ਤਾਂ ਇਹ ਪਾਉਂਦੇ ਆ, ਤਾਂ ਉਹ ਜਿਹੜੇ ਪਹਿਲਾਂ ਪੈਸੇ ਪਵਾਏ ਹੋਏ ਨੇ, ਉਹ ਮੋਦੀ ਗਵਰਨਮੈਂਟ ਵਾਪਸ ਕਰਵਾ ਰਹੀ ਹੈ। ਮੇਰੇ ਕੋਲੇ ਪ੍ਰੂਫ ਨੇ, ਪਾਉਂਟਾ ਸਾਹਿਬ ਤੋਂ ਮੈਨੂੰ ਮੇਰੇ ਵੀਰ ਮਿਲੇ ਨੇ, ਮੈਂ ਸਾਰੇ ਡਾਕੂਮੈਂਟ ਸਾਂਭ ਕੇ ਰੱਖੇ ਆ। ਉਹ ਕਹਿੰਦੇ ਜਿਹੜੇ ਕਿਸਾਨ ਰਿਟਰਨ ਭਰਦੇ ਆ, ਭਾਵੇਂ ਉਹ ਰਿਟਰਨ ਨਿਲ ਵੀ ਕਿਉਂ ਨਾ ਹੋਵੇ, ਇਹਦੇ ਬਾਵਜੂਦ ਵੀ ਜਿਹੜਾ ਪੇਮੈਂਟ ਹੈ ਉਹ ਵਾਪਸ ਕਰਵਾਈ ਜਾ ਰਹੀ ਹੈ। ਉਹਨੇ ਮੈਨੂੰ ਦੱਸਿਆ 10,000 ਰੁਪਈਆ ਉਹਨੂੰ ਹੁਣ ਤੱਕ ਮਿਲਿਆ ਸੀ ਤੇ ਤਹਿਸੀਲਦਾਰ ਦੀ ਚਿੱਠੀ ਆ ਗਈ ਕਿ ਜੇ ਤੁਸੀਂ 15 ਦਿਨਾਂ ਦੇ ਅੰਦਰ ਅੰਦਰ 10,000 ਰੁਪਈਆ ਵਾਪਸ ਨਹੀਂ ਕਰਾਉਂਦੇ, ਤੁਹਾਡੇ ਤੇ ਸਖਤ ਕਾਰਵਾਈ ਹੋਊਗੀ। ਸੋ ਮੈਂ ਬਹੁਤਾ ਸਮਾਂ ਨਹੀਂ ਲੈਣਾ, ਇੱਕ ਬੇਨਤੀ ਇਹ ਜ਼ਰੂਰ ਕਰਦਾ, ਸਲੂਟ ਹੈ ਜਿਹੜੇ ਵੀਰਾਂ ਦੀਆਂ ਜਾਨਾਂ ਗਈਆਂ, ਕਿਸਾਨ ਆਗੂਆਂ ਨੂੰ ਸਾਡਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਇਹ ਮੀਟਿੰਗਾਂ ਦੇ ਵਿੱਚ ਆਪਣਾ ਟਾਈਮ ਖਰਾਬ ਕਰਦੇ ਆ, ਇਹਨਾਂ ਨੂੰ ਸਾਡੇ ਸਤਿਕਾਰਯੋਗ ਤਜਰਬੇਕਾਰ ਆਗੂ ਚੈਲੰਜ ਕਰਦੇ ਨੇ, ਮੋਦੀ ਤੂੰ ਬੈਠ ਜਾ, ਆ ਸਾਰੇ ਮੀਡੀਆ ਦੇ ਸਾਹਮਣੇ ਤੋਮਰ ਵਰਗਿਆਂ ਨੂੰ ਲੈ ਆ, ਜੇ ਸਾਡੀਆਂ ਦਲੀਲਾਂ ਠੀਕ ਹੋਣਗੀਆਂ ਤਾਂ ਵੀ ਲੋਕਾਂ ਨੂੰ ਪਤਾ ਲੱਗ ਜੂ। ਤੂੰ ਅੰਦਰ ਖਾਤੇ ਸਾਡੇ ਆਗੂਆਂ ਦੇ ਸਾਹਮਣੇ ਗੱਲਾਂ ਕੁਝ ਹੋਰ ਕਰਦੇ ਹੋ ਤੇ ਬਾਹਰ ਆ ਕੇ ਕੁਝ ਹੋਰ ਕਰਦੇ ਹੋ। ਮੈਂ ਇਹ ਜ਼ਰੂਰ ਬੇਨਤੀ ਕਰਦਾ ਕਿ ਆਤਮ ਹੱਤਿਆ ਵਾਲੇ ਪਾਸੇ ਜਿਹੜਾ ਸਾਡਾ ਰੁਝਾਨ ਜਾ ਰਿਹਾ, ਇਹਨੂੰ ਸਖਤੀ ਨਾਲ ਰੋਕੋ। ਉਹ ਤੁਹਾਡੀਆਂ ਜ਼ਮੀਨਾਂ ਵੀ ਚਾਹੀਦੀਆਂ, ਜ਼ਮੀਰਾਂ ਵੀ ਚਾਹੀਦੀਆਂ, ਜਾਨਾਂ ਵੀ ਚਾਹੀਦੀਆਂ। ਸਾਡੇ ਭਰਾ ਜਿਹੜੇ ਇਸ ਦਰਦ ਨੂੰ ਨਾ ਸਹਾਰਦੇ ਹੋਏ ਆਪਣੀਆਂ ਜਾਨਾਂ ਵਾਰ ਗਏ, ਉਹਨਾਂ ਨੂੰ ਸਲੂਟ ਕਰਦਾ ਹੋਇਆ ਸਾਰੇ ਕਿਸਾਨਾਂ ਅੱਗੇ ਮੈਂ ਹੱਥ ਬੰਨ੍ਹਦਾ ਕਿ ਇਸ ਤੋਂ ਬਾਅਦ ਐਸੀ ਕੋਈ ਗੱਲ ਨਹੀਂ ਕਰਨੀ। ਅਸੀਂ ਜਿਉਂਦੇ ਰਹਿਣਾ, ਤੁਸੀਂ ਭੁੱਖੇ ਮੁਲਕ ਦਾ ਢਿੱਡ ਭਰਨ ਵਾਲੇ ਅਸਲੀ ਦੇਸ਼ ਭਗਤ ਹੋ, ਦੇਸ਼ ਧਰੋਹੀ ਤਾਂ ਉਹ ਨੇ ਪ੍ਰਗਿਆ ਠਾਕੁਰ ਵਰਗੇ, ਜਿਹੜੇ ਬੰਬ ਧਮਾਕੇ ਕਰਾ ਕੇ ਵੀ ਪਾਰਲੀਮੈਂਟ ਚਲਾ ਰਹੇ ਆ। ਤੁਸੀਂ ਲੋਕਾਂ ਦਾ ਢਿੱਡ ਭਰ ਕੇ ਫਿਰ ਵੀ ਤੁਹਾਨੂੰ ਠੰਡ ਵਿੱਚ ਬੈਠਣਾ ਜਿਹੜਾ ਮਜਬੂਰ ਕੀਤਾ ਸਰਕਾਰ ਨੇ। ਇਸ ਲਈ ਆਤਮ ਹੱਤਿਆ ਤੋਂ ਵੀ ਉੱਪਰ ਉੱਠਣਾ ਹੈ, ਇੱਕ ਮੁੱਠਤਾ ਨਾਲ ਸਾਡੇ ਸਤਿਕਾਰਯੋਗ ਆਗੂਆਂ ਦੀ ਅਗਵਾਈ ਦੇ ਵਿੱਚ ਚੱਲਣਾ ਹੈ। ਭੁੱਲਾਂ ਚੁੱਕਾਂ ਲਈ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਲੀਲ ਸਾਡੀ ਬੋਲੀ ਹੁਣ ਸਰਕਾਰਾਂ ਦੀ ਅਖਬਾਰਾਂ ਬੋਲਦੀਆਂ। ਜਦੋਂ ਤਖਤ ਤੇ ਬੈਠਾ ਹਾਕਮ ਬੋਲਾ ਹੋ ਜਾਵੇ, ਫਿਰ ਲੋਕ ਨਾ ਬੋਲਣ, ਹੱਥ ਫੜੀਆਂ ਤਲਵਾਰਾਂ ਬੋਲਦੀਆਂ। ਜਦੋਂ ਤਖਤ ਤੇ ਬੈਠਾ ਹਾਕਮ ਬੋਲਾ ਹੋ ਜਾਵੇ, ਫਿਰ ਲੋਕ ਨਾ ਬੋਲਣ, ਹੱਥ ਫੜੀਆਂ ਤਲਵਾਰਾਂ ਬੋਲਦੀਆਂ। ਨੌਕਰੀਆਂ ਲਈ ਮੰਤਰੀਆਂ ਦੇ ਚੈੱਕ ਜ਼ਰੂਰੀ ਨੇ। ਨੌਕਰੀਆਂ ਲਈ ਮੰਤਰੀਆਂ ਦੇ ਚੈੱਕ ਜ਼ਰੂਰੀ ਨੇ। ਡਿਗਰੀ ਨਾ ਹੁਣ ਚੱਲੇ।
ਇੱਧਰ।